BBMB ਦੀ ਇੱਕ ਹੋਰ ਗੱਲ ਕਰ ਲਈਏ ਆਪਾਂ। BBMB ਤਾਂ ਕਹਿੰਦਾ ਕਿ ਕਬਜ਼ਾ ਕਰ ਲਿਆ, ਪਰ ਕਹਿੰਦੇ BBMB ਦੇ ਮਾਮਲੇ ਦੇ ਵਿੱਚ ਖਰਚਾ ਪੰਜਾਬ ਦਾ ਹੈ ਤੇ ਧੌਂਸ ਕੇਂਦਰ ਦੀ ਚੱਲਦੀ ਹੈ ਜੀ।
ਬਿਲਕੁਲ ਜੀ, ਕੱਲ ਮੁੱਖ ਮੰਤਰੀ ਸਾਹਿਬ ਫਿਰ SYL ਤੋਂ YSL ਤੇ ਆ ਗਏ ਸੀ, ਉਹੀ ਪੁਰਾਣਾ ਫਾਰਮੂਲਾ ਫਿਰ ਸੁਝਾ ਰਹੇ ਸੀ।
ਹੂੰ ਹੂੰ ਹੂੰ
ਮਤਲਬ ਜੇ SYL ਵਾਜਬ ਨਹੀਂ ਹੈ, ਫਿਰ YSL ਵੀ ਵਾਜਬ ਨਹੀਂ ਹੋਣੀ। ਜੇ ਤੁਸੀਂ YSL ਨੂੰ ਸਹੀ ਠਹਿਰਾ ਰਹੇ ਹੋ, ਫਿਰ SYL ਵੀ ਅਗਲੇ ਸਹੀ ਠਹਿਰਾ ਲੈਣਗੇ।
ਹੂੰ ਹੂੰ ਹੂੰ
ਇਸ ਲਈ ਸਾਨੂੰ ਤਾਂ ਇਸੇ ਨੁਕਤੇ ਤੇ ਰਹਿਣਾ ਪੈਣਾ ਕਿ ਸਾਡਾ ਤਾਂ ਜਿਹੜਾ ਪਾਣੀ ਪਹਿਲਾਂ ਜਾ ਰਿਹਾ ਉਹ ਵੀ ਗਲਤ ਜਾ ਰਿਹਾ ਤੁਹਾਨੂੰ।
ਜੀ ਜੀ ਬਿਲਕੁਲ।
ਤੁਸੀਂ ਰਿਪੇਰੀਅਨ ਸਿਧਾਂਤ ਵਾਲੇ ਸੂਬਾ ਹੀ ਨਹੀਂ ਗੇ,
ਹੂੰ
ਤੁਹਾਨੂੰ ਹਰਿਆਣੇ ਨੂੰ ਪਾਣੀ ਕਿਵੇਂ ਦਈਏ? ਤੁਸੀਂ ਜੇ ਲੈਣਾ ਤਾਂ ਮੁੱਲ ਲਓ।
ਹੂੰ ਹੂੰ
ਤੇ ਇਸ ਲਈ ਸਾਨੂੰ ਤਾਂ ਉਸ ਪਹਿਲੂ ਤੇ ਰਹਿਣ ਦੀ ਲੋੜ ਸੀ। ਪਰ ਚਲੋ, BBMB ਵਾਲਾ ਮਸਲਾ ਮੁੱਖ ਮੰਤਰੀ ਸਾਹਿਬ ਨੇ ਥੋੜਾ ਜਿਹਾ ਛੂਹਿਆ ਸੀਗਾ ਕਿ ਵੀ ਅਸੀਂ 60% ਖਰਚਾ ਦਿੰਨੇ ਆ ਤੇ ਫਿਰ ਸਾਡੀ ਨੁਮਾਇੰਦਗੀ ਉਨੀ ਕਿਉਂ ਨਹੀਂ ਹੈਗੀ। ਤੇ ਇਸੇ ਆਧਾਰ ਦੇ ਉੱਤੇ ਚਰਨਜੀਤ ਭੁੱਲਰ ਦੀ ਪੂਰੀ ਰਿਪੋਰਟ Punjabi ਟ੍ਰਿਬਿਊਨ 'ਚ ਪ੍ਰਕਾਸ਼ਿਤ ਹੋਈ ਆ, ਜਿਹੜੀ ਰਿਪੋਰਟ ਇਹ ਬਿਲਕੁਲ ਸਪਸ਼ਟ ਬਿਆਨੀਆ ਕਰਦੀ ਆ ਕਿ ਬਿਲਕੁਲ ਜਿਹੜਾ BBMB ਦਾ ਕੁੱਲ ਬਜਟ ਹੈ ਨਾ ਪ੍ਰਵੀਨ ਜੀ, ਉਸ ਬਜਟ ਦਾ 60% ਅਸੀਂ ਅਦਾ ਕਰਦੇ ਹਾਂ ਪੰਜਾਬ ਵਾਲੇ,
ਜੀ ਜੀ ਹੂੰ ਹੂੰ ਹੂੰ
ਜਿਹੜਾ ਪਿੱਛੇ 40% ਹੈ ਉਹ ਹਰਿਆਣਾ ਰਾਜਸਥਾਨ ਮਿਲ ਕੇ ਕਰਦਾ, ਉਹ 40% ਉਹਨਾਂ 'ਚ ਵੰਡਿਆ ਹੋਇਆ।
ਹੂੰ ਹੂੰ ਠੀਕ ਹੈ।
ਪਰ ਜਿਹੜੇ ਵੋਟ ਵਾਲਾ ਡਰਾਮਾ ਕੀਤਾ ਉਹਦੇ ਵਿੱਚ ਪੰਜਾਬ ਦੀ ਵੀ ਇੱਕ ਵੋਟ ਆ, ਹਰਿਆਣਾ ਦੀ ਅੱਡ ਵੋਟ ਆ, ਰਾਜਸਥਾਨ ਦੀ ਅੱਡ, ਫਿਰ ਉਹਨਾਂ ਦੀ 40% ਵੋਟਾਂ ਰੱਖੋ, ਸਾਡੀਆਂ 60% ਰੱਖੋ ਨਾ।
ਹੂੰ ਹੂੰ ਹੂੰ
ਜੇ ਇੱਕ ਵੀ ਰੱਖਣੀ ਸਾਡੀ 60% ਗਿਣ ਲਓ ਫਿਰ ਉਹਨੂੰ। ਤੇ ਉਸ ਤਰੀਕੇ ਤੇ ਨਹੀਂ ਆਉਂਦੇ।
ਨਾ ਨਾ।
ਫਿਰ ਜੇ BBMB ਹੈ ਹੀ ਸੂਬਿਆਂ ਦੀ ਯੂਨਿਟ,
ਹੂੰ
ਫਿਰ ਉਹ ਕੇਂਦਰ ਦਾ ਰੋਲ ਕਿਵੇਂ ਨਿਭਾਊਗੀ ਵੀ, ਕੇਂਦਰ ਦੇ ਇਸ਼ਾਰੇ ਤੇ ਕਿਵੇਂ ਕੰਮ ਕਰੂਗੀ?
ਸਹੀ ਸਹੀ, ਬਿਲਕੁਲ ਬਿਲਕੁਲ।
ਹੁਣ BBMB ਦਾ ਗਠਨ
ਹੂੰ ਹੂੰ
ਮਤਲਬ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਜੇ ਤੁਹਾਡਾ ਕੰਮ ਮੈਨੇਜਮੈਂਟ ਕਰਨਾ ਹੈ
ਹੂੰ
ਫਿਰ ਤੁਹਾਡਾ ਕੰਮ ਇਹ ਤੈਅ ਕਰਨਾ ਨਹੀਂਗਾ ਕਿ ਪਾਣੀ ਕਿੰਨਾ ਕਿਹਨੂੰ ਜਾਊਗਾ, ਕਦੋਂ ਛੱਡਿਆ ਜਾਊਗਾ। ਤੁਸੀਂ ਮੈਨੇਜ ਕਰਨਾ ਜੋ ਤੁਹਾਨੂੰ ਕੰਮ ਦਿੱਤਾ ਜਾਵੇ,
ਹੂੰ
ਤੇ ਤੁਸੀਂ ਸੂਬਿਆਂ ਲਈ ਕੰਮ ਕਰਨਾ ਹੈ।
ਜੀ ਜੀ
ਜੇ ਪੰਜਾਬ 60% ਦਿੰਦਾ ਤਾਂ ਪੰਜਾਬ ਦੀ ਗੱਲ ਸੁਣਨੀ ਪੈਣੀ ਹੈ, ਔਰ ਜੇ ਉਹਦੀ ਮਾਲਕੀ ਹੈ ਤਾਂ ਉਹਦੀ ਮਾਲਕੀ ਉਹ ਤੈਅ ਕਰੂਗੀ ਕਿ ਪਾਣੀ ਮੈਂ ਕਦੋਂ ਦੇਣਾ, ਕਿਵੇਂ ਦੇਣਾ, ਕਿੰਨਾ ਦੇਣਾ।
ਬਿਲਕੁਲ ਜੀ।
ਪਰ ਨਾ ਤਾਂ ਤੁਸੀਂ ਪੁਰਾਣਿਆਂ ਨੂੰ ਰੱਦ ਕਰਕੇ ਆਏ ਸਾਡੇ ਵਾਲੇ, ਨਾ ਉਹਨਾਂ ਨੂੰ ਆਏ। ਇਸ ਦਾ ਨਤੀਜਾ ਫਿਰ BBMB ਐ ਸਾਡੀਆਂ ਮਲਾਈਆਂ ਖਾਂਦੀ ਆ, ਸਾਡੀ ਜਲ ਪਾਣੀ ਛਕਦੀ ਆ ਤੇ ਗੁਣਗਾਨ ਕੇਂਦਰ ਦਾ ਕਰ ਰਹੀ ਆ। ਆਹ ਰਿਪੋਰਟ ਦੱਸਦੀ ਆ ਜੀ ਕਿ BBMB ਦਾ ਜਿਹੜਾ ਕੁੱਲ ਬਜਟ ਆ ਉਹਦਾ 60% ਅਸੀਂ ਅਦਾ ਕਰਦੇ ਹਾਂ, ਹਰਿਆਣਾ ਤੇ ਰਾਜਸਥਾਨ ਬਾਕੀ 40% ਦੀ ਹਿੱਸਾ ਅਦਾ ਕਰਦਾ।
ਹੂੰ
ਕਹਿੰਦੇ BBMB ਨੇ 30 ਅਪ੍ਰੈਲ ਨੂੰ ਪੰਜਾਬ ਦੇ ਵਿਰੋਧ ਦੇ ਬਾਵਜੂਦ ਹਰਿਆਣਾ ਨੂੰ ਵਾਧੂ ਪਾਣੀ ਦੇਣ ਦੇ ਹੁਕਮ ਦਿੱਤੇ ਸੀ, ਜਿਸ ਕਾਰਨ ਪੰਜਾਬ ਤੇ ਹਰਿਆਣਾ 'ਚ ਸਿਆਸੀ ਉਬਾਲ ਆਇਆ।
ਹੂੰ ਹੂੰ
BBMB ਉੱਤੇ ਹੁਣ ਸਿੱਧੀ ਉਂਗਲ ਉੱਠ ਰਹੀ ਹੈ ਕਿ ਅਦਾਰੇ ਦੀ ਨਿਰਪੱਖਤਾ ਵੀ ਸਵਾਲਾਂ ਦੇ ਘੇਰੇ 'ਚ ਆ ਗਈ ਹੈ।
ਠੀਕ ਹੈ ਜੀ।
ਪਿਛਲੇ 7 ਵਰਿਆਂ ਦੀ ਔਸਤ ਹੈ ਕਿ BBMB ਦਾ ਸਾਲਾਨਾ ਬਜਟ 1200 ਕਰੋੜ ਦਾ ਬਣਦਾ।
ਹੂੰ ਹੂੰ
ਪਿਛਲੇ 7 ਸਾਲਾਂ ਦਾ ਉਹਨਾਂ ਦਾ ਜੇ ਐਵਰੇਜ ਹਰ ਸਾਲ ਬਜਟ ਦੇਖੀਏ ਤਾਂ ਐਵਰੇਜ 1200 ਕਰੋੜ ਬਣਦਾ। ਇਹਦਾ ਮਤਲਬ ਪੰਜਾਬ 60% ਦੇ ਕੇ 720 ਕਰੋੜ ਹਰ ਸਾਲ ਦੇ ਰਿਹਾ।
ਹੂੰ
ਮੈਂ 2023-24 ਵਾਲਾ ਦੇਖ ਰਿਹਾ ਸੀਗਾ, ਕਹਿੰਦੇ ਜੀ ਪੰਜਾਬ ਦੇ ਦੋ ਵਿਭਾਗ ਨੇ ਜਿਨ੍ਹਾਂ ਨੇ ਇਹ ਮਿਲਾ ਕੇ 60% ਅਦਾ ਕਰਨਾ ਹੁੰਦਾ, ਜਿਨ੍ਹਾਂ 'ਚ ਇੱਕ ਬਿਜਲੀ ਵਿਭਾਗ ਹੈ, ਦੂਜਾ ਜਲ ਸਰੋਤ ਵਿਭਾਗ ਹੈ।
ਹੂੰ ਹੂੰ ਜੀ
ਬਿਜਲੀ ਵਿਭਾਗ ਨੇ 2023-24 ਚ 585 ਕਰੋੜ ਅਦਾ ਕੀਤੇ ਤੇ ਜਲ ਸਰੋਤ ਵਿਭਾਗ ਨੇ 153 ਕਰੋੜ ਅਦਾ ਕੀਤੇ।
ਠੀਕ ਹੈ।
585 ਤੇ 153 ਕਰੋੜ 738 ਕਰੋੜ ਬਣ ਗਏ ਜੀ।
ਹੂੰ
ਇਹਦਾ ਮਤਲਬ ਪਿਛਲੇ ਸਾਲਾਂ 'ਚ ਘੱਟ ਹੋਊਗਾ ਮਾੜਾ ਮੋਟਾ, ਹੁਣ ਵੱਧ ਗਿਆ।
ਹੂੰ ਹੂੰ ਹੂੰ
ਇਸ ਲਈ ਇਹ 720 ਕਰੋੜ ਦੀ ਜਿਹੜੀ ਐਵਰੇਜ ਹੈ ਉਹ ਤੋਂ ਉੱਪਰ ਚਲਾ ਗਿਆ ਹੁਣ ਸਮਝ ਲਓ ਇਸ ਸਾਲ।
ਹੂੰ ਹੂੰ ਹੂੰ
ਤੇ ਅਸੀਂ 738 ਕਰੋੜ ਰੁਪਈਆ ਅਦਾ ਕੀਤਾ ਜਨਾਬ, ਤੇ ਤਾਂ ਵੀ ਅਸੀਂ 3-13 ਚ ਵੀ ਨਹੀਂ ਗਏ। ਧੱਕਾ BBMB ਐਂ ਕਰੂਗੀ ਡੈਮ ਸੇਫਟੀ ਵਾਲਾ।
ਸਹੀ ਹੈ।
ਫਿਰ ਇਸ ਸਥਿਤੀ ਦੇ ਵਿੱਚ ਹੀ ਫਿਰ ਜਦੋਂ ਐਕਟ 2021 ਲਿਆਂਦਾ ਇਹਨਾਂ ਨੇ ਡੈਮ ਸੇਫਟੀ ਵਾਲਾ, ਫਿਰ ਕਹਿੰਦੇ ਜੀ ਡੈਮਾਂ ਤੇ ਨਿਗਰਾਨੀ, ਡੈਮਾਂ ਤੇ ਕੰਟਰੋਲ, ਨਿਰੀਖਣ, ਰੱਖ ਰਖਾਵ, ਇਹ ਸਾਰਾ ਕੰਮ ਕੇਂਦਰ ਨੇ ਆਪਣੇ ਹੱਥ 'ਚ ਲੈ ਲਿਆ ਸਿੱਧਾ ਡੈਮ ਸੇਫਟੀ ਦੇ ਨਾਂ ਦੇ ਉੱਤੇ।
ਹੂੰ ਹੂੰ ਹੂੰ
BBMB rules 1974 ਚ 23 ਫਰਵਰੀ 2022 ਨੂੰ ਸੋਧ ਕਰਕੇ ਕੇਂਦਰ ਨੇ ਪੰਜਾਬ ਤੇ ਹਰਿਆਣਾ ਤੋਂ BBMB ਤੋਂ ਸਥਾਈ ਪ੍ਰਤੀਨਿਧਤਾ ਖੋਹ ਲਈ। BBMB 'ਚ ਸ਼ੁਰੂ ਤੋਂ ਇਸ ਸਿਸਟਮ ਸੀਗਾ ਕਿ ਜਿਹੜਾ ਪਾਵਰ ਦਾ ਮੈਂਬਰ ਹੋਊਗਾ ਉਹ ਪੰਜਾਬ ਵਾਲਾ ਹੋਊਗਾ, ਜਿਹੜਾ ਸਿੰਚਾਈ ਵਾਲਾ ਮੈਂਬਰ ਹੋਊਗਾ ਹਰਿਆਣੇ ਤੋਂ ਹੋਊਗਾ।
ਹੂੰ ਹੂੰ ਠੀਕ ਹੈ।
ਪਰ ਤੁਸੀਂ ਇਹ ਵੀ ਆਪਣੀ ਮਰਜ਼ੀ ਦੀਆਂ ਘੁੱਟ ਲੀਆਂ ਤੇ ਇਹ ਵੀ ਰਵਾਇਤ ਜਾਂ ਇਹ ਵੀ ਸਿਧਾਂਤ ਇੱਕ ਬਣਿਆ ਹੋਇਆ ਸੀਗਾ ਵੀ ਕਿ ਜਿਨ੍ਹਾਂ ਸੂਬਿਆਂ 'ਚ ਪਾਣੀ ਦੀ ਵੰਡ ਨੂੰ ਲੈ ਕੇ ਸਵਾਲ ਚੱਲਦੇ ਨੇ, ਮਸਲਾ ਚੱਲਦਾ, ਉਹਨਾਂ ਸੂਬਿਆਂ ਦਾ ਕੋਈ ਵੀ ਨੁਮਾਇੰਦਾ BBMB ਦਾ ਚੇਅਰਮੈਨ ਨਹੀਂ ਲੱਗੂਗਾ।
ਹੂੰ ਹੂੰ ਨਹੀਂ,
ਮਤਲਬ ਹਿਮਾਚਲ ਤੋਂ, ਹਰਿਆਣਾ ਤੋਂ, ਪੰਜਾਬ ਤੋਂ, ਰਾਜਸਥਾਨ ਤੋਂ, ਦਿੱਲੀ ਤੋਂ ਜਾਂ ਇੱਥੋਂ ਦੇ ਕੋਈ ਨੁਮਾਇੰਦਾ ਨਹੀਂ ਲੱਗੂਗਾ। ਪਰ ਤੁਸੀਂ ਇਹ ਵੀ ਨਿਯਮ ਤੋੜਿਆ।
ਸਹੀ ਹੈ।
ਕੇਂਦਰ ਨੇ ਜ਼ਬਰਦਸਤੀ ਹਿਮਾਚਲ ਦੇ ਬੰਦੇ ਨੂੰ ਚੇਅਰਮੈਨ ਲਾਇਆ ਜਿਹੜਾ ਬੀਜੇਪੀ ਦਾ ਬੰਦਾ। ਇਹ ਜਦੋਂ ਇਹ ਮੌਕੇ ਹੋ ਰਹੇ ਸੀ, ਜਦੋਂ ਡੈਮ ਸੇਫਟੀ ਵਾਲਾ ਮਸਲਾ ਆਇਆ, ਜਦੋਂ ਆ ਰੂਲਸ ਵਾਲਾ ਮਸਲਾ ਆਇਆ, ਜਦੋਂ ਆ ਚੇਅਰਮੈਨ ਵਾਲਾ ਮਸਲਾ ਆਇਆ, ਉਸ ਸਮੇਂ ਸਾਡੀਆਂ ਸਰਕਾਰਾਂ ਕਿੱਥੇ ਸੀ?
ਹਾਂਜੀ। ਨਹੀਂ, ਉਦੋਂ ਨਹੀਂ ਜਾਗ ਆਈ।
ਉਸ ਸਮੇਂ ਭਗਵੰਤ ਮਾਨ ਜੀ ਦੱਸੋ ਕਿੱਥੇ ਲੜੇ ਤੁਸੀਂ? ਚਿੱਠੀ ਪਾਈ ਸੀ ਜੀ ਅਸੀਂ ਪ੍ਰਧਾਨ ਮੰਤਰੀ ਨੂੰ ਵੀ ਲਿਖਿਆ ਸੀ, ਅਸੀਂ BBMB ਨੂੰ ਵੀ ਲਿਖਿਆ ਸੀ। ਲਿਖਣ ਨਾਲ ਲੜਾਈ ਮਸਲਾ ਹੱਲ ਹੋਊਗਾ, ਧਰਤੀ ਤੇ ਉਤਰਨਾ ਪੈਂਦਾ ਉਹਦੇ ਲਈ।
ਹੂੰ
ਹਾਂ, ਤੁਸੀਂ ਉਤਰਦੇ ਹੋ ਕੇਜਰੀਵਾਲ ਲਈ ਧਰਤੀ ਤੇ, ਜੇ ਉਹਨੂੰ ਗ੍ਰਿਫਤਾਰ ਹੋ ਜਾਵੇ।
ਸਹੀ ਹੈ, ਬਿਲਕੁਲ। ਹੂੰ
ਸੋ ਇਸ ਸਥਿਤੀ ਦੇ ਵਿੱਚ ਸਪਸ਼ਟ ਹੈ ਕਿ ਸਾਡਾ ਰੋਲ ਉਸ ਸਮੇਂ ਕੀ ਰਿਹਾ। ਹੁਣ BBMB rule 1974 'ਚ ਸੋਧ ਕੀਤੀ ਤੇ ਪੰਜਾਬ ਵਿਧਾਨ ਸਭਾ ਨੇ 1 ਅਪ੍ਰੈਲ 2022 ਨੂੰ ਇਸ ਦੇ ਖਿਲਾਫ ਮਤਾ ਪਾਸ ਕੀਤਾ ਤੇ ਮੁੱਖ ਮੰਤਰੀ ਨੇ 29 ਅਪ੍ਰੈਲ 2022 ਨੂੰ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖਤੀ, ਡਿਊਟੀ ਖਤਮ ਹੋ ਗਈ।
ਹੂੰ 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 ਜੀ।
ਅਸੀਂ ਮਤਾ ਵੀ ਪਾ ਲਿਆ, ਚਿੱਠੀ ਵੀ ਲਿਖਤੀ, ਪਰ BBMB ਦਾ ਕੰਟਰੋਲ ਤਾਂ ਉੱਥੇ ਹੀ ਰਿਹਾ।
ਹੂੰ
BBMB ਦਾ ਆ ਹੁਣ ਜੋ ਸਥਿਤੀ 'ਚ ਖੜੇ ਆ। ਫਿਰ ਅਸਾਮੀਆਂ, ਜੇ ਅਸੀਂ ਕਾਂਗਰਸੀਆਂ ਨੂੰ ਭੰਡਦੇ ਹਾਂ ਕਿ ਇਹ ਸਥਿਤੀ 'ਚ ਉਹਨਾਂ ਨੇ ਲਿਆ ਕੇ ਰੱਖਿਆ, ਜੇ ਅਸੀਂ ਅਕਾਲੀ ਬੀਜੇਪੀ ਵਾਲਿਆਂ ਨੂੰ ਭੰਡਦੇ ਹਾਂ ਕਿ ਇਸ ਸਥਿਤੀ ਲਈ ਉਹ ਜ਼ਿੰਮੇਵਾਰ ਨੇ, ਜਿਹੜੀਆਂ ਗੱਲਾਂ ਤੁਸੀਂ 1 ਨਵੰਬਰ ਨੂੰ ਕਹਿ ਰਹੇ ਸੀ ਉਹੀ ਤੁਸੀਂ ਕੱਲ 5 ਅਪ੍ਰੈਲ ਨੂੰ 2025 ਨੂੰ ਵੀ ਕਹਿ ਰਹੇ ਸੀ ਕਿ ਹਾਂ ਜੀ ਇਹਨਾਂ ਦੇ ਘਰ ਤੱਕ ਜਾਂਦਾ ਜੀ, ਨਹਿਰ ਪਵਾ ਲਈ ਤੇ ਸੌਦਾ ਕਰ ਲਿਆ, ਹੈ ਨਾ।
ਹੂੰ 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 ਹੂੰ
ਹੁਣ 12,072 ਅਸਾਮੀਆਂ ਨੇ ਕੁੱਲ BBMB 'ਚ,
ਠੀਕ ਹੈ ਜੀ।
ਜਿਨ੍ਹਾਂ ਚੋਂ ਸਿਰਫ 5035 ਅਸਾਮੀਆਂ ਭਰੀਆਂ ਹੋਈਆਂ ਨੇ ਅਜੇ ਤੱਕ, ਮਤਲਬ 60% ਤੋਂ ਵੱਧ ਅਸਾਮੀਆਂ ਖਾਲੀ ਪਈਆਂ ਨੇ।
ਅੱਧੋ ਵੀ ਘੱਟ ਖਾਲੀ ਪਈਆਂ ਨੇ।
ਤੇ ਇਹਨਾਂ 1272 ਚੋਂ ਕੁੱਲ 60% ਸਾਡੀਆਂ ਨੇ, ਤੇ ਅਸੀਂ ਆਪਣੀਆਂ ਸਿਰਫ 1701 ਅਸਾਮੀਆਂ ਭਰੀ ਫਿਰਦੇ ਹਾਂ ਅਜੇ ਤੱਕ।
ਹੂੰ। ਹੂੰ।
ਤੇ ਇਸ ਲਈ ਇਹ ਕੰਮ ਕਰ ਲੈਂਦੇ,
ਜੀ।
ਆਪਣੀ ਸ਼ਕਤੀ ਵਧਾਓ ਉੱਥੇ, ਆਪਣੇ ਬੰਦੇ ਪੂਰੇ ਕਰੋ, ਕੰਟਰੋਲ ਆਪਣੇ ਆਪ ਆ ਜਾਊਗਾ ਹੱਥ 'ਚ।
ਹੂੰ। ਹੂੰ।
ਅਫਸੋਸ ਹੁੰਦਾ ਕੀ ਆ ਕਿ ਜਿਹੜੀ ਥਾਵਾਂ ਦੇ ਉੱਤੇ ਵੀ ਸਾਡੇ ਅਧਿਕਾਰੀ ਲੱਗਣੇ ਨੇ, ਉਹ ਫੀਲਡ 'ਚ ਤਾਂ ਕੰਮ ਕਰਨਾ ਚਾਹੁੰਦੇ ਨੇ, ਪਰ BBMB 'ਚ ਨਹੀਂ ਜਾਣਾ ਚਾਹੁੰਦੇ।
ਹੂੰ। ਹੂੰ। ਜੀ।
ਮੈਨੂੰ ਨਹੀਂ ਪਤਾ ਕਿ ਉੱਥੇ ਜ਼ਿੰਮੇਵਾਰੀ ਵਾਲਾ ਕੰਮ ਹੈ, ਜਦੋਂ ਕਿਉਂ ਕਹਿੰਦੇ ਉੱਥੇ ਭੱਤੇ ਵੀ ਵੱਖਰੇ ਮਿਲਦੇ ਨੇ, ਹੋਰ ਇਨਸੈਂਟਿਵ ਵੀ ਮਿਲਦੇ ਨੇ, ਸਾਰਾ ਕੁਝ, ਪਰ ਕੀ ਉੱਪਰਲੀ ਮਲਾਈ ਖਾਣ ਦੀ ਇੱਧਰ ਇੱਛਾ ਰਹਿੰਦੀ ਹੈ, ਤਾਂ ਇੱਧਰ ਰਹਿ ਕੇ ਰਾਜੀ ਨੇ, ਉੱਥੇ ਨਹੀਂ ਜਾਂਦੇ।
ਹੂੰ, ਹੂੰ, ਹੂੰ।
ਇਹ ਹੁਣ ਰੱਬ ਜਾਣੇ ਕੀ ਕਰਨਾ, ਪਰ ਬਹੁਤ ਗਿਣਤੀ ਉੱਥੇ ਉਹਨੂੰ ਕਾਲੇ ਪਾਣੀ ਦੀ ਸਜ਼ਾ ਮੰਨਦੇ, ਉੱਥੇ ਜਾ ਕੇ ਰਾਜੀ।
ਹੂੰ।
ਪਰ ਜਨਾਬ ਤੁਸੀਂ ਕਰਨੇ ਤੇ ਨਵੀਂ ਭਰਤੀ ਆ, ਬਹੁਤ ਵਿਚਾਰੇ ਫਿਰਦੇ ਨੇ ਇੰਜੀਨੀਅਰ ਸਾਡੇ,
ਜੀ, ਜੀ।
ਬਹੁਤ ਤਕਨੀਕ ਮਾਹਰ। ਸੋ ਇੱਥੇ ਕੰਮ ਕਦੋਂ ਕੀਤਾ ਤੁਸੀਂ?
ਹੂੰ।
ਸੋ ਬਿਆਨੀਆਂ ਤੇ ਕੰਮ 'ਚ ਫਰਕ ਹੈ, ਔਰ BBMB ਸਿੱਧਾ ਸਾਡੇ ਸਾਹਮਣੇ ਸਪਸ਼ਟ ਹੈ ਜੀ ਕਿ ਉਹ ਇਸ ਤਰ੍ਹਾਂ ਕੰਟਰੋਲ ਕਰ ਰਿਹਾ ਤੇ ਆਪਣੀ ਮਰਜ਼ੀ ਕਰ ਰਿਹਾ ਜਦੋਂ ਪੋਸਟਾਂ ਖਾਲੀ ਹੁੰਦੀਆਂ ਨੇ।
ਹੂੰ।
ਪਰ ਹਰਿਆਣਾ ਵਾਲੇ ਤੇ ਹਿਮਾਚਲ ਵਾਲੇ ਉਹ ਡੈਪੂਟੇਸ਼ਨਾਂ ਤੇ ਆਪਣੇ ਬੰਦੇ ਫਿੱਟ ਕਰ ਜਾਂਦੇ ਨੇ।
ਹੂੰ। ਹੂੰ। ਜੀ।
ਫਿਰ ਖੁਦ ਮੁੱਖ ਮੰਤਰੀ ਜੀ ਨੇ ਕੱਲ ਦੱਸਿਆ ਕਿ ਜਿਹੜੇ ਚੇਅਰਮੈਨ ਲੱਗਦਾ ਉਹਦੀ ਤਨਖਾਹ ਭੱਤੇ ਵੀ ਅਸੀਂ ਦਿੰਨੇ ਆ, ਕੁੱਲ ਬਜਟ ਵੀ ਅਸੀਂ ਅਦਾ ਕਰਦੇ ਹਾਂ 60%, ਤੇ ਜਿਹੜੇ ਡੈਪੂਟੇਸ਼ਨਾਂ ਤੇ ਆਉਂਦੇ ਨੇ, ਜਿਹੜੇ ਸੂਬਿਆਂ ਤੋਂ ਆਉਂਦੇ ਨੇ, ਫਿਰ ਉਹਨਾਂ ਨੂੰ ਵੀ ਤਨਖਾਹ ਅਸੀਂ ਦਿੰਨੇ ਆ, ਪੰਜਾਬ ਵਾਲੇ ਕੋਟੇ ਚੋਂ ਉਹ ਨਹੀਂ ਦਿੰਦੇ।
ਹੂੰ। ਹੂੰ।
ਤੇ ਫਿਰ ਵੀ BBMB ਸਾਡਾ ਨੀਗਾ, ਫਿਰ ਜੇ ਇਹਨੂੰ ਕਰਨਾ ਕੀ ਹੈ ਜਨਾਬ?
ਹੂੰ।
ਸੋ ਬਿਲਕੁਲ ਜੀ ਇਹ ਦਰੁਸਤ ਹੈ ਗੱਲ ਕਿ ਤੁਸੀਂ ਮਤੇ ਪਾਏ, ਇਹ ਦਿਖਾਵਾ ਸੀ, ਇਹ ਪ੍ਰਗਟਾਵਾ ਸੀ।
ਹੂੰ, ਹੂੰ, ਹੂੰ।
ਚੰਗਾ ਹੁੰਦਾ ਤੁਸੀਂ ਜੇ ਇਹ ਗੱਲ ਕਹੀ ਸੀ ਕਿ ਅਸੀਂ ਖਰੜਾ ਲਿਆ ਰਹੇ ਹਾਂ, ਉਹਦੀ ਡੇਟ ਵੀ ਦੇਣ ਦੇ ਕਿ ਇੰਨੀ ਤਰੀਕ ਨੂੰ ਫਿਰ ਸਿਰ ਜੋੜ ਕੇ ਬੈਠਾਂਗੇ, ਫਿਰ ਇਕੱਠੇ ਨਜ਼ਰ ਆਵਾਂਗੇ।
ਹੂੰ। ਹੂੰ।
ਸੋ ਕੁੱਲ ਮਿਲਾ ਕੇ ਸਿਆਸਤ ਹੀ ਇਹਦੇ ਵਿੱਚ ਹੁੰਦੀ ਨਜ਼ਰ ਆ ਰਹੀ ਆ, ਔਰ BBMB ਬਿਲਕੁਲ ਜੀ ਖਾਂਦੀ ਪੀਂਦੀ ਸਾਡਾ ਗੁਣਗਾਨ ਦੇ ਦਿੱਲੀ ਦਾ ਕੇਂਦਰ ਦਾ ਗਾਉਂਦੀ ਹੈ।
ਜੀ। ਜੀ ਬਿਲਕੁਲ, BBMB ਦੇ ਬਾਰੇ ਆਪਾਂ ਦੱਸ ਕੇ ਤਾਂ ਹਟਿਆ ਵੀ ਹਾਈ ਕੋਰਟ ਵੀ ਪਹੁੰਚ ਗਏ। ਉਹ ਤਾਂ ਕਮਾਲ ਦੀ ਗੱਲ ਆ ਵੀ ਅਦਾਰੇ ਸਾਡੇ, ਖਰਚਾ ਸਾਡਾ, ਕੰਟਰੋਲ ਦਿੱਲੀ ਦਾ।
ਹਾਂ।
ਔਰ ਪਹਿਲਾਂ ਆਪਾਂ ਤਾਂ ਪਾਣੀ ਦੀ ਮਾਲਕੀ ਦੇ ਬਾਰੇ ਗੱਲ ਕਰਦੇ ਸੀ, ਪਹਿਲਾਂ BBMB ਦੀ ਮਾਲਕੀ ਲਈ ਤਾਂ ਜਦੋਜਹਿਦ ਕਰ ਲਓ ਤੁਸੀਂ।